ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਕਿਵੇਂ ਹੋ ਸਾਰੇ ਜਣੇ? I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ।
I hope ਲਾ ਦੇ ਲੋਕ।
ਲਾ ਦੇ ਮੁੰਡਿਆ, ਲਾ ਦੇ ਲੋਕ। ਆ ਆਪਣਾ ਦੂਜਾ ਪਾਰਟ ਆ ਗਿਆ। ਪਹਿਲੇ ਪਾਰਟ 'ਚ ਆਪਣਾ ਸਿੰਪਲ ਸੀਗਾ, ਹੁਣ ਦੂਜੇ ਪਾਰਟ 'ਚ ਆਪਾਂ ਕਰਨਾ ਲੰਡਾ।
ਓਏ ਲੰਡਾ। ਬੰਦ ਨਹੀਂ ਕਰਨਾ ਅਸੀਂ।
ਚੱਲੀ ਜਾਂਦੇ, ਚੱਲ ਵੇ ਚੱਲੀਏ। ਲਓ ਮੁੰਡਿਓ, ਹੁਣ ਆਪਾਂ ਮੋਟਰਸਾਈਕਲ ਨੂੰ ਕਰਾਂਗੇ ਆਪਣੀ ਪੂਛ ਵੱਢ ਕੇ ਪਿੱਛੋਂ, ਫਿਰ ਟਾਇਰ ਦੀ ਪੂਰੀ ਲੁੱਕ ਦੀ ਹੋਊਗੀ।
ਇਹਦੀ ਨਹੀਂ, ਦੂਜੇ ਦੀ।
ਇਹ ਵਾਲੀ ਵੱਢ ਦੇਣੀ ਆ, ਇਹਦੀ ਨਹੀਂ, ਰਾਣੀ ਸੁੰਦਰਾ ਦੀ ਵੱਢ ਦੇਣੀ ਆ ਆਪਾਂ। ਤੇ ਫੇਰ ਕਰੋ ਇਹ ਚੈੱਕ, ਫੇਰ ਲੱਗੂਗਾ ਸੋਹਣਾ। ਫਿਰ ਜਲਦੀ ਜਲਦੀ ਤੁਸੀਂ ਇੱਕ ਹਜ਼ਾਰ ਸਬਸਕ੍ਰਾਈਬ ਕਰ ਦਿਓ, ਫਿਰ ਆਪਾਂ ਅਗਲਾ ਟਾਇਰ ਵੀ ਪਾ ਲਾਂਗੇ, ਲੋਏ ਵੀ ਪਾ ਲਾਂਗੇ। ਆ ਮੁੰਡਿਆ, ਠੀਕ ਹੈ? ਕਿੱਧਰੋਂ ਆਇਆ ਏ? ਕਿੱਥੋਂ ਆਇਆ? ਉਹ ਵੇਖਿਆ ਹੀ ਮੇਰਾ ਰਾਤ, ਵੇਖਿਆ ਹੀ ਗੱਲ ਘੈਂਟ ਸੀ, ਠੀਕ ਸੀ।
ਨਵਾਂ ਇੱਕ ਹੋਰ ਆ ਰਿਹਾ।
ਬਾ ਵੀ ਤੈਨੂੰ ਇੱਕ ਹੋਰ ਵਲੋਗ 'ਚ ਪਾ ਦੇਣਾ ਤੈਨੂੰ, ਅੱਜ ਫੇਰ ਵਲੋਗ ਆ ਜਾਣਾ।
ਬਸ ਗਾ ਪਾਣਾ ਪਾਣਾ ਗਾ।
ਲੋ ਮਿੱਤਰੋ, ਆਪਾਂ ਚੱਲੇ ਆ ਨਵੀਂ ਪੂਛ ਲੈਣ, ਫਿਰ ਆ ਕੇ ਉਹਨੂੰ ਵੱਢ ਕੇ ਉਹ ਵਾਲੀ ਪਾਵਾਂਗੇ, ਰੀਜਨਲ ਵਾਲੀ ਨੀ ਆਪਾਂ ਵੱਢ ਦੇਗੇ।
ਪੂਛ ਲੈਣ। ਓਏ ਪੱਤੀ ਤੇ ਕਰਾਂਗੇ ਨਾ ਉਹਨੂੰ, ਜਦੋਂ ਜੀ ਕੀਤਾ ਲਾ ਵੀ।
ਤੇ ਉਹਦੇ ਕੋਲ ਹੈ ਹੀ, ਮੈਨੂੰ ਲੱਗਦਾ ਉਹ ਹੀ ਹੋਊਗਾ ਤੇ ਲੰਡੀ ਹੋਈ ਦਊਗਾ ਮੈਨੂੰ ਲੱਗਦਾ। Motorcycle never fold. ਓ ਓਨਰ ਸਾਹਿਬ ਆ ਗਏ, ਨਾਲ ਬਾਊ ਨੂੰ ਵੀ ਲੈ ਜਾਓ ਚੱਕ ਕੇ।
ਓਨਰ ਸਾਹਿਬ ਆ ਲਾ ਆ ਲਾ।
ਲਓ ਬਈ ਮੁੰਡਿਓ, ਪੂਛ ਆਪਾਂ ਲੈ ਲਈ ਆ, ਬਸ ਹੁਣ ਜਾ ਕੇ ਖੋਲ ਕੇ ਪਾ ਦੇਣੇ ਵਿੱਚ।
ਹੁਣ ਡੀਲਰ ਕਰ ਦੇਣਾ ਲੰਡਾ ਟਾਇਰ ਪਾ ਕੇ। ਚਲੋ
ਚਲੋ, ਕੀ ਚਾਹੀਦਾ?
ਚਲੋ, ਆਇਆ ਚੱਲੀਏ।
ਰੁਕ ਜਾ ਯਾਰ, ਚੱਲਦੇ ਆ ਯਾਰ, ਰੁਕਦਾ ਕਿਉਂ ਨਹੀਂ ਤੂੰ?
ਆਇਆ
ਸਬ
ਮੈਂ ਚੱਲਿਆ ਫਿਰ, ਮੈਨੂੰ ਉਹ ਦੇ ਦੇ ਹੈਮਲੇਟ।
ਸਬਰ ਦਾ ਫਲ ਮਿੱਠਾ ਹੁੰਦਾ, ਰੁਕ ਜਾ।
ਗਈ ਤੇਰੀ ਮਾਂ।
ਹੈਂ? ਹਾਂ, ਕੀ ਆ, ਕੀ ਕਹਿ ਰਿਹਾ ਸੀ ਆ?
ਕੀ ਦੁਖਦਾ? ਹਾਂ,
ਵੀਰ ਜੀ, ਤੁਹਾਨੂੰ ਵਧਾਈਆਂ ਹੋਣ, ਤੁਹਾਡੀ ਰਾਣੀ ਸੁੰਦਰਾ ਟਾਇਰ ਪੈ ਗਏ।
ਕਾਹਦੀ ਵਧਾਈ ਆ ਬਈ? ਬਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰਿਆਂ ਤੋਂ, ਕਰਾ ਦੋ ਸਬਸਕ੍ਰਾਈਬ ਕਰਾ ਦੇ, ਜਿੰਨੇ ਫੋਨ ਹੈਗੇ ਆ ਫੈਕਟਰੀ ਸਾਰਿਆਂ ਤੋਂ ਸਬਸਕ੍ਰਾਈਬ ਕਰਾ ਦੇ,
ਕਰ ਲਿਆ ਬ్రో, ਕਰ ਲਿਆ।
ਆਪਾਂ ਬਿੱਲੇ ਫੋਨ ਤੋਂ
ਸਾਲਾ ਫੈਕਟਰੀ ਦਾ ਨਾਂ ਕਿਉਂ ਵਿੱਚ ਲਈ ਜਾਂਦਾ?
ਉਹ ਸਾਰਿਆਂ ਤੋਂ ਕਰਾ ਦੇ ਜਿੰਨੇ ਵੀ ਹੈਗੇ। ਬਾਬਾ ਇਹ ਫੋਨ ਹੈਗਾ ਤੇਰੇ ਕੋਲ ਟੱਚ?
ਵੜਤਾ।
ਬਾਬਾ ਸਬਸਕ੍ਰਾਈਬ ਕਰ ਲੈ ਮੇਰੇ ਚੈਨਲ
ਵੱਡੀ ਜਾਂਦੇ
ਉਹ ਉਹ ਲੈ ਲਾ ਆਰੀ ਵਾਲਾ ਬਲੇਡ ਸੌਖਾ ਬੜੀ
ਨੂੰ, ਠੀਕ ਆ?
ਇਹਦੇ ਨਾਲ ਵਧੀਆ ਬੜੀਚੂਗਾ।
ਕਿਹਦੇ ਨਾਲ?
ਚੱਕ ਲੋ ਇੱਟਾਂ
ਗ੍ਰੈਂਡਰ ਨਾਲ ਵੱਢਾਂਗੇ ਹੀ
ਇਹਦੇ ਨਾਲ।
ਆ ਚੋਚਲੇ ਕਰੀ ਜਾਂਦਾ ਇੱਕ ਆ ਧੀ
ਲੰਡਾ ਕਰ ਦੇਣਾ ਅੱਜ ਡੀਲੈਕਸ ਰਾਣੀ ਸੁੰਦਰਾ ਲੰਡੀ ਕਰ ਦੇਣਾ।
ਕਿੱਥੇ ਟਾਇਰ ਪਵਾ ਤਾ?
ਘਰੇ ਖੜੀ ਆ।
ਟਾਇਰ ਕਦੋਂ ਦਾ ਪਾਇਆ ਆਇਆ ਵੇਖਾ ਅਗਲੇ ਮਾ ਆਲਾ ਟਾਈਮ ਤਾਂ
ਓਏ, ਉਹਦੇ ਨਾਲ ਲੈ ਲਾ ਓਏ ਆਰੀ। ਮੈਂ ਵੀ ਆਰੀ ਨਾਲ ਵੱਢਿਆ ਸਪਲੈਂਡਰ ਦਾ।
ਨਹੀਂ। ਹਾਂ ਆਏ
ਵੀਰੇ, ਸਾਰਿਆਂ ਨੂੰ ਮੈਂਸ਼ਨ ਕਰਕੇ ਪਾਈ ਜੇ ਪਾਵੇ ਤਾਂ ਠੀਕ ਆ।
ਉਹਨੇ ਵੀ ਵੇਖਿਆ ਵਲੋਗ, ਸਹੀ ਹੋਣਾ ਸੀ ਕਹਿੜਾ।
ਹਾਂ, ਘੈਂਟ ਆ। ਹੁਣ ਵਿੱਚ ਅੱਧੀ ਹਿੰਦੀ ਬੋਲ ਗਿਆ, ਅੱਧੀ
ਚੜ ਜੂਗਾ ਯਾਰ।
ਕੌਣ ਹਿੰਦੀ ਕਿੱਥੇ ਬੋਲਿਆ?
ਪੰਜਾਬੀ। ਤੂੰ ਬੋਲੀ ਜਾਂਦਾ ਹਿੰਦੀ।
ਹਾਂ, ਚੜ ਜੂਗਾ ਜੇ ਪਾਣ ਲੱਗ।
ਹਿੰਦੀ ਨਹੀਂ ਬੋਲਿਆ।
ਵੀਰੇ, ਬਾਬੇ ਦੀ ਕਿਰਪਾ ਹੋਣੀ ਚਾਹੀਦੀ, ਚੜਨ ਨੂੰ ਤਾਂ ਸਾਰਾ ਕੁਝ ਚੜ ਜਾਂਦਾ।
ਅੱਜ ਲੰਡਾ ਕਰ ਦੇਣਾ ਬਸ। ਜਾਣਾ ਪੀਰਖਾਨੇ ਸ਼ਾਮ ਨੂੰ?
ਆ ਕੋਈ ਨਹੀਂ, ਮੇਰੀ ਰਾਣਾ ਸੁੰਦਰੀ ਤੇ ਅੱਜ ਪਾਉਣੇ ਆਪਾਂ ਟਾਇਰ।
ਜਾਣਾ ਰਾਣਾ ਸੁੰਦਰੀ।
ਪੀਰਖਾਨੇ ਜਾਣਾ ਸ਼ਾਮ ਨੂੰ?
ਸਾਰੇ ਕੱਢੋ ਓਏ, ਇਕੱਠੇ ਹੀ ਚੱਲਦੇ ਆ ਜੋਏ ਪੀਰਖਾਨੇ।
ਕਿੱਥੇ?
ਉਹ ਭਰਾ
ਵੇਖਦੇ ਅੱਜ ਲੰਡਾ ਹੋ ਗਿਆ ਸ਼ਾਮ ਤੱਕ ਸਾਰਾ ਕੁਝ, ਲਾਈਟਾਂ ਵੀ ਲਾਣੀਆਂ ਉਹਦੇ ਹੋਰ।
ਹਾਂਜੀ ਬਈ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ,
ਫੋਲੋ ਕਰੋ, ਲਾਈਕ ਕਰੋ। ਹੈ
ਫੋਲੋ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ।
ਇੱਕ ਮਾਰੋ ਚੱਕ।
ਸਾਲਾ ਪੈਰ ਤਾਂ ਨਹੀਂ ਵਿੱਚ ਲਿਆ, ਨੰਗੇ ਪੈਰ ਹੀ ਆ ਮੈਂ।
ਨਹੀਂ। ਹਾਂਜੀ ਮਿੱਤਰੋ, ਕੀ ਹੋ ਰਿਹਾ?
ਓਹੋ, ਚਲਾਈ ਚੱਲਦੇ
ਕੀ ਹੋ ਗਿਆ? ਚੱਲਿਆ ਨਹੀਂ, ਤਾਰ ਹੀ ਨਹੀਂ ਗਈ ਅੰਦਰ। ਮਿਸਤਰੀ ਪਾਲਾ ਮਿਸਤਰੀ,
ਤੇ ਦੂਜਾ ਨਹੀਂ ਪਾਇਆ,
ਦੇ ਸਾਲਾ
ਪਤਾ ਹੀ ਨਹੀਂ, ਪਾਇਆ ਹੀ ਨਹੀਂ ਇਹਨੇ।
ਦੂਜਾ ਨਹੀਂ ਪਾਇਆ ਬਲੇਡ।
ਮੈਨੂੰ ਲੱਗਦਾ ਯਾਰ।
ਓਏ ਸਹੀ ਵੱਡੀ ਸਿੱਧੀ।
ਲੱਗਣਾ ਨਹੀਂ ਦੂਜਾ ਪਾ ਲੋੜਾ, ਛੋਟਾ ਵਾ ਬਲੇਡ, ਦੂਜਾ ਪਾ।
ਕਿਉਂ ਪੈਣਾ ਕਿਉਂ ਨਹੀਂ ਆ?
ਹਾਂ, ਐ ਰੋਕੂਗਾ। ਚਲਾ ਗਾ ਇਹ ਕੋ ਭੈਣ ਚ ਤਾਰ ਨਾ ਪਾੜ ਦੇ ਉੱਤੋਂ।
ਮਿਸਤਰੀ ਵਾਲੇ ਆ।
ਬਾਤ ਕਰੇ, ਵੈਰੀ ਗੁੱਡ।
ਹੁਣ ਉਹ ਨੀ ਲੱਗਣੀ, ਲਾਲ ਲਾਈਟ ਨਹੀਂ ਲੱਗਣੀ।
ਹਾਂਜੀ ਮਿੱਤਰੋ, ਤੇ ਕਰਤਾ ਕੰਮ ਸਟਾਰਟ। ਬਲਾ ਸੀਟ ਖੋਲ ਦੇ ਇਹਦੀ, ਪੈ ਜੇ ਬਸ ਯਾਰ, ਪੂਛ ਕਦੇ ਪਵੇ ਨਾ। ਲਓ ਜੀ ਮਿੱਤਰੋ,
ਪੂਛ ਜਾ ਰਹੇ ਕੱਢਣ ਫਾਈਨਲ ਜਾ।
ਓਏ ਇਧਰੋਂ ਹੱਸ ਗਈ, ਰੋਕ ਇੱਕ ਮਿੰਟ।
ਚਲੋ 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 ਚਲੋ।
ਓਏ ਤੋੜ ਨਾ ਦੀ ਕੁਛ। ਆਹ ਤਾਰ ਕਾਦੀ ਆਏ?
ਇੱਥੇ ਲੱਗਦੀ ਆ ਇੰਡੀਕੇਟਰਾਂ ਦੇ ਇਹਦੀ ਅਲਾਦੀ ਸਿੰਘ ਕਰ ਯਾਰ ਮੈਂ ਆ ਜਿਹੜੀ ਐਕਸ ਦੀ ਆ।
ਇਹ ਕਾਦੀ ਆ? ਚਲੋ ਕੋਈ ਨਾ।
ਕਰੋ ਲੁੱਕ ਚੈੱਕ।
ਤੇਰੀ ਟਾਇਰ ਘੈਂਟ ਲੱਗਦਾ ਹੁਣ ਓਏ।
ਥੋੜਾ ਪਤਲਾ ਇਹ ਨਹੀਂ ਲੱਗਣ ਲੱਗ ਗਿਆ।
ਨਹੀਂ, ਦੇਖ ਤੂੰ ਟਾਇਰ ਸੋਹਣਾ ਲੱਗਦਾ।
ਪਲੱਸ ਨਹੀਂ। ਕਰੋ ਜੀ ਲੁੱਕ ਚੈੱਕ।
ਲਓ ਬਈ ਮੁੰਡੋ, ਐ ਐ ਠੀਕ ਆ ਲੁੱਕ।
ਇਹ ਖਤਰਨਾਕ ਖਤਰਨਾਕ।
ਇੱਥੋਂ ਵੇਖ ਓਏ, ਇੱਥੋਂ ਵਾਲਾ ਹੀ ਖਤਰਨਾਕ ਲੁੱਕ ਲੱਗਦੀ ਆ।
ਬਸ
ਵਾਓ। ਲਓ ਮੈਂ ਮੁੰਡਿਓ, ਹੋ ਗਿਆ ਰੈਡੀ। ਹੱਥ ਦੇਖੋ ਜੀ, ਹੱਥ ਦਿਖਾਈ। ਲਓ ਬਈ ਬਈ ਇਹ ਸਬਸਕ੍ਰਾਈਬ ਕਰਦਿਆ ਕਰੋ ਯਾਰ, ਮਿਹਨਤ ਬਹੁਤ ਲੱਗਦੀ ਆ ਸਾਡੀ।
ਆ ਓਏ।
ਲਓ ਬਈ ਮੁੰਡਿਓ, ਹੁਣ ਬਣਦੀ ਨਾ ਗੱਲ, ਹੁਣ ਲੱਗਦਾ ਝੋਟਾ ਪੂਰਾ ਘੈਂਟ Rani_sundra। ਜਲਦੀ ਜਲਦੀ ਬਾਬਿਓ ਵੰਨ ਕੇ ਸਬਸਕ੍ਰਾਈਬ ਕਰਾ ਦਿਓ ਤੇ ਫਿਰ ਆਪਾਂ ਅੱਗੇ ਵੀ ਇਹਦੇ ਟਾਇਰ ਪਵਾ ਦਾਂਗੇ। ਫੇਰ ਕਰੋ ਇਹ ਚੈੱਕ।
ਐ ਤੇਰੀ ਘੈਂਟ ਲੱਗਦਾ ਓਏ।
ਹਾਈ ਗਾਇਸ, ਅਸੀਂ ਅੱਜ
ਆ ਝੋਟਾ ਕੱਲ ਹੀ ਕਰੋ।
ਲੈ ਬਈ ਮੁੰਡਿਓ।
ਟਾਇਰ ਪਵਾ ਕੇ ਲਿਆਏ ਆ ਤੇ ਆ ਸਾਡਾ ਪਾਲਾ ਡਾਊਨ
ਨਹੀਂ ਯਾਰ, ਘੈਂਟ ਲੱਗਦਾ ਝੋਟਾ ਤਕੜਾ ਹੈ।
ਜਾਣਾ ਜਾਨ ਡਾਰਲਿੰਗ ਹੈ।
ਝੋਟਾ ਤਿਆਰ ਆ ਤੇ ਅਸੀਂ ਜਾਵਾਂਗੇ ਸ਼ਿਮਲੇ।
ਉਹ
ਆਨੰਦਪੁਰ ਲੈ ਕੇ ਆਣਾ ਚਾਰ ਰੂਟ ਲਾ ਕੇ।
ਸ਼ਿਮਲੇ ਚੱਲਦੇ ਆ, ਸ਼ਿਮਲੇ।
ਚਾਰ, ਇੱਕ ਹੋਰ ਆ ਇਹਦੇ ਨਾਲ ਦਾ, ਉਹ ਵੀ ਕੱਢਣਾ ਅੱਜ।
ਨਹੀਂ ਯਾਰ, ਘੈਂਟ ਲੱਗਦਾ।
ਓ
ਆ ਸਾਡੀ ਰਾਣੀ ਸੁੰਦਰਾ।
ਆਰ ਪੰਦਰਾਂ Rani_sundra ਟੂ। ਨਹੀਂ ਯਾਰ, ਸੋਹਣਾ ਲੱਗਦਾ
ਕਹਿਣਾ ਡਾਰਲਿੰਗ ਆ ਰੱਖੋ ਬਸ ਦੀ।
ਹੈ।
ਟੂ ਐਕਸਟਰਾ। ਹਾਂਜੀ ਮੁੰਡਿਆਂ ਦਾ ਕਰੋ ਲੁੱਕ ਚੈੱਕ ਗੱਡੀ ਦੀ।
ਹੱਥ ਆ ਗਿਆ ਵਿੱਚ।
ਸਟਾਰਟ
ਬਸ ਇਧਰੋਂ ਐ ਤੁਰੇ ਜਾਂਦੇ ਬਣਾ ਮਾਰਨਾ।
ਸਟਾਰਟ ਬਣਾ ਲਾ ਘੁਮਾ ਕੇ।
ਮੰਡੀ ਕੋਲ ਲੈ ਕੇ ਮੁੰਡੇ ਨੂੰ। ਤੇਰੀ ਭੈਣ ਮੇਰੇ ਵੀ ਨਹੀਂ ਲਾਇਆ।